ਨੀ ਚੱਲ ਆ ਬਈਏ ਮਾਤਾ ਲਾਗੇ ਦੋ ਮਿੰਟ। ਹਾਏ ਥੱਕ ਜਾਈਦਾ ਵਾ ਤੇ।
ਹੂੰ ਹੂੰ। ਹੋ ਗਈਆਂ ਵਿਹਲੀਆਂ ਕੰਮ ਕੁਮ ਕਰਕੇ?
ਹੋ ਗਏ ਆ,
ਹੂੰ।
ਨਹਾਉਣ ਵਾਲਾ ਰਹਿ ਗਿਆ, ਹੁਣ ਨਹਾ ਲੈਨੇ ਆ ਠਹਿਰ ਕੇ, ਕਿ ਅਜੇ ਕਿਹੜੀ ਕਾਹਲੀ ਪਈ।
ਖਾ ਲਿਆ ਰੋਟੀ ਪਾਣੀ?
ਰੋਟੀ ਪਾਣੀ ਵੀ ਖਾ ਲੈਨੇ ਆ।
ਅੱਛਾ, ਹੋਰ ਫਿਰ ਸਾਰਾ ਨਿਬੜ ਗਿਆ ਕੰਮ?
ਨਿਬੜ ਗਿਆ ਤੇ ਮੈਨੂੰ ਇੱਕ ਚੁੰਨੀ ਲਿਆ ਦੇ। ਹਾਂ ਇਹੋ ਹੀ ਚੁੰਨੀ ਮੇਰੇ ਕੋਲ ਇੱਕੋ ਹੀ।
ਚੱਲ ਲਿਆ ਦਿੰਦੇ ਹਾਂ, ਸ਼ਹਿਰ ਜਾਂਦੇ ਤੇ ਲਿਆ ਦਾਂਗੇ।
ਲਿਆ ਦੀ ਫਿਰ ਮੈਨੂੰ।
ਅੱਛਾ।
ਤੂੰ ਵੀ ਲੈਣੀ ਆ?
ਲੈਣੀ ਆ ਕਿ ਮੈਂ ਵੀ ਦੱਸਾਂ, ਮੇਰੇ ਕੋ ਵੀ ਇਹੋ ਹੀ ਆ।
ਚੱਲ ਲਿਆ ਦਾਂਗੇ, ਦੋਵਾਂ ਨੂੰ ਲਿਆ ਦਾਂਗੇ।
ਨਾ।
ਤੁਸੀਂ ਪੈਸੇ ਲੈ ਜਿਓ ਤੇ ਦੋਵੇਂ ਜਣੀ ਚੱਲ ਜਿਓ ਤੇ ਲੈ ਆਇਓ ਜਾ ਕੇ।
ਅਸੀਂ ਜਾਵਾਂਗੇ, ਨਾਲੇ ਗੋਲ ਗੱਪੇ ਖਾ ਕੇ ਆਵਾਂਗੇ ਉੱਥੇ।
ਚੱਲ ਖਾ ਆਇਓ ਗੋਲ ਗੱਫੇ ਖਾ ਆਇਓ, ਜੋ ਮਰਜ਼ੀ ਖਾਏ।
ਆਹੋ, ਗੋਲ ਗੱਪੇ ਖਾਣਾ।
ਚੁੰਨੀਆਂ ਜੋਗੇ ਤੇ ਤੁਹਾਨੂੰ ਦਊਂਗੀ ਤੇ ਗੋਲ ਗੱਫਿਆਂ ਜੋਗੇ ਭਾਵੇਂ ਨਾ ਹੀ ਮਿਲਣ ਤੁਹਾਨੂੰ।
ਆਈਓ ਚੋਂ ਕੱਢ ਲੈਣੇ ਦਸ ਵੀ।
ਚੁੰਨੀ ਇੱਕੋ ਲੈ ਆਵਾਂਗੇ, ਉਹ ਤੂੰ ਲੈ ਲਿਆ ਕਰੀ ਤੇ ਉਹ ਮੈਂ ਲੈ ਲਿਆ ਕਰੂੰਗੀ, ਤੇ ਗੋਲ ਗੱਪੇ ਤਾਂ ਅਸੀਂ ਖਾਣੇ ਹੀ ਖਾਣੇ ਆ।
ਹੋਰ ਗੋਲ ਗੱਪੇ ਆਪਾਂ ਖਾ ਕੇ ਆਵਾਂਗੇ।
ਤੇ ਤੁਸੀਂ ਤੇ ਕੰਮ ਕਰ ਲਿਆ ਤੇ ਲਵਲੀ ਬਾਹਰ ਨੂੰ ਗਿਆ ਵਾ ਤੇ ਕੀਤਾ ਪਤਾ ਉਹਦਾ ਕੀ ਕਿੰਨਾ ਕੁ ਕੰਮ ਉਹਦਾ ਬਾਹਰ ਅਜੇ?
ਆ ਹੀ ਜਾਣਾ ਉਹਨੇ, ਪੱਠੇ ਹੀ ਲਿਆਉਣੇ, ਹੋਰ ਉਹਨੇ ਕੀ ਕਰਨਾ।
ਹਾਏ ਹਾਏ, ਇੰਨਾ ਉਹਦਾ ਕੰਮ ਬਾਹਰ ਪਿਆ ਰਹਿੰਦਾ ਤੇ ਤੂੰ ਉਹਨੂੰ ਉਹ ਪੱਠੇ ਹੀ ਲਿਆਉਣੇ ਇਕੱਲੇ ਉਹਨੇ ਵਿਚਾਰੇ ਨੇ। ਪੈਲੀ ਬੰਨਾ ਸਾਰਾ ਵੇਖਣਾ, ਜੋ ਪਾਣੀ ਧਾਣੀ ਉਹਨੇ ਵੇਖਣਾ, ਉਹਨੂੰ ਅਜੇ ਪੱਠਿਆਂ ਦਾ ਹੀ ਵਿਚਾਰੇ ਨੂੰ।
ਪੈਲੀ ਦਾ ਕੀ ਵੇਖਣਾ ਹੁੰਦਾ, ਝੋਨਾ ਤੇ ਲੱਗ ਗਿਆ ਵਾ ਤੇ ਪੈਲੀ ਦਾ ਕੀ ਵੇਖਣਾ।
ਤੇ ਉਹਨਾਂ ਤੇ ਪਾਣੀ ਦਾ ਕਿੰਨੇ ਲਾਉਣਾ? ਉਹਨੇ ਹੀ ਲਾਉਣਾ ਜਾ ਕੇ ਉਹਨੇ।
ਹਾਂ ਪਾਣੀ ਉੱਥੋਂ ਨੱਕਾ ਵਾ ਵੜ ਜਾਣਾ, ਬੰਬੀ ਛੱਡ ਦੇਣੀ ਤੇ ਪਾਣੀ ਲੱਗ ਜਾਣਾ, ਪਾਣੀ ਬੜਾ ਵੇਖਣਾ।
ਸਾਰੇ ਬੰਨਿਆਂ ਵੱਲ ਨੂੰ ਫਿਰਨਾ ਹੁੰਦਾ ਜਾ ਕੇ ਉਹਨੇ। ਆਹੋ, ਲੱਗ ਤੁਹਾਡੇ ਵਾਸਤੇ ਐਵੇਂ ਲੱਗ ਜਾਂਦਾ ਪਾਣੀ।
ਸਾਡਾ ਘਰ ਦਾ ਕਿੰਨਾ ਕੰਮ ਹੁੰਦਾ ਈ ਓ।
ਆਹੋ
ਘਰ ਦਾ ਕੰਮ ਕਾਹਦਾ ਵਾ ਘਰ ਦਾ ਤੇ ਉਹ ਤੇ ਵਿਚਾਰਾ ਜਿਹੜਾ ਬਾਹਰ ਅੰਦਰ ਫੇਰ ਫਿਰਦਾ ਰਹਿੰਦਾ, ਉਹ ਉਹਦਾ ਵੱਲ ਤੇ ਸੋਚਿਆ ਕਰੋ ਕੁਛ ਉਹਦਾ।
ਤੇ ਪਹਿਲਾਂ ਸਵੇਰੇ ਝਾੜੂ ਲਾਇਆ, ਕਿੰਨਾ ਉਹ ਕਿੰਨਾ ਕੰਮ ਕੀਤਾ।
ਦੋਵਾਂ ਘਰਾਂ ਦਾ ਹੀ ਕੰਮ ਕਰਨਾ ਹੁੰਦਾ ਈ।
ਆਹ ਦੁੱਧ
ਨਾ, ਨਿਆਣੇ ਹਲੇ ਆਪਾਂ ਨਿਆਣੇ ਸਾਹਮਣੇ ਨਾਲ।
ਆਹ
ਦੁੱਧ ਦਾ ਤੇ ਘੁੱਟ ਉਹਦਾ ਵੱਖਰੇ ਰੱਖ ਕੇ ਤੇ ਉਹਨੂੰ ਕੋਈ ਦਿਆ ਕਰੋ ਪੀਣ ਨੂੰ, ਕੋਈ ਚੱਜ ਨਾਲ ਰੱਖ ਕੇ ਘਿਓ ਘਿਓ ਘਾਹ ਪਾ ਦਿਆ ਕਰੋ ਉਹਨੂੰ।
ਮਾਤਾ ਸਾਨੂੰ ਤੇ ਤੂੰ ਕਦੀ ਕਿਹਾ ਨੀ ਵੀ ਤੁਸੀਂ ਵੀ ਇੰਨਾ ਕੰਮ ਕਰਦੀਆਂ, ਕਿਤੇ ਤੁਸੀਂ ਵੀ ਦੁੱਧ ਪੀ ਲਿਆ ਕਰੋ, ਤੁਸੀਂ ਘਿਓ ਖਾ ਲਿਆ ਕਰੋ।
ਤੁਸੀਂ ਤੇ ਘਰ ਦਾ ਕਰਦੀਆਂ ਜੀ, ਉਹ ਬਾਹਰ ਕਰਦਾ ਵਾ ਜਾ ਕੇ।
ਤੇ ਘਰ ਦਾ ਕੀ ਗੱਲ, ਸਾਡੇ 'ਚ ਜਾਨ ਨਹੀਂ ਆ?
ਜੋ ਪੱਠਾ ਦੱਥਾ ਲਿਆਉਣਾ, ਜੋ ਪੈਲੀ ਬੰਨਾ ਉਹਨੇ ਵੇਖਣਾ ਜਾ ਕੇ।
ਸਾਡੇ 'ਚ ਜਾਨ ਨਹੀਂ ਆ।
ਮਾਤਾ ਦੇ ਦਿਆ ਕਰਾਂਗੇ ਇਹਨੂੰ।
ਨਹੀਂ, ਉਹਨੂੰ ਉਹਦੀ ਸੇਵਾ ਸੁਵਾ ਚੰਗੀ ਤਰ੍ਹਾਂ ਕਰਿਆ ਕਰੋ। ਕਿਉਂ ਉਹਨੂੰ ਬਾਹਰ ਅੰਦਰ ਇੰਨਾ ਉਹ ਕੰਮ ਕਰਦਾ ਵਿਚਾਰਾ ਉਹ, ਤੇ ਉਹਨੂੰ ਚੱਲ ਜੇ ਦੁੱਧ ਘੁੱਟ ਦੇ ਦਿਆ ਕਰੋ, ਨਾਲ ਘਿਓ ਘਿਆ ਪਾ ਦਿਆ ਕਰੋ, ਚੱਲ ਐਂ ਸੋਹਣੀ ਰੋਟੀ ਬਣਾ ਕੇ ਖਵਾ ਲਿਆ ਕਰੋ ਉਹਨੂੰ। ਫੇਰ ਹੀ ਉਹਨੇ ਬਾਹਰ ਕੰਮ ਕਰਨਾ ਵਾ।
ਚਲੋ
ਤੇ ਜਾਂ ਨਾ ਵੇਖੋ ਨਿਆਣਿਆਂ ਨਾਲੇ ਨਵਾਲ ਨਵੂਲ ਲਓ ਉਹਨਾਂ ਨੂੰ, ਹੁਣ ਜੇ ਟਾਈਮ ਹੋਇਆ ਨਵਾਲਣ ਦਾ।
ਅਜੇ ਉਹ ਵੀ ਨਵਾਲਣ ਵਾਲੇ ਹੀ ਆ, ਅਸੀਂ ਆਪਣੇ ਵੱਲੋਂ ਕੰਮ ਕਰਕੇ ਬੈਠੀਆਂ ਹੀ ਨਾ ਆਉਂਦੀਆਂ ਇਹਦੇ ਲਾਗੇ ਤੇ ਇਹਨੇ ਸਾਨੂੰ ਕੰਮ ਨਹੀਂ ਦੱਸਣਾ, ਅੰਦਰੇ ਬਹਿ ਜਾਣਾ।
ਨਵਾ ਲੈਨੇ ਉਹਨਾਂ ਨੂੰ। ਨਾ ਉੱਥੇ ਉਹ ਨਵਾਂ ਕੰਮ ਵਧ ਗਿਆ ਈ।
ਆਹ ਨਿਆਣੇ ਨਵਾਲਣ
ਚੱਲ
ਕੰਮ ਤੇ ਤੁਹਾਨੂੰ ਬਸ ਇਸ ਤਰ੍ਹਾਂ ਹੀ ਰਹਿੰਦਾ ਵਾ ਨਾ, ਜਿੱਦਾਂ ਕਿਤੇ ਕਿਹੜਾ ਕਿਤੇ ਭੀਂਜਣ ਡਾਇਆ ਤੁਸੀਂ ਕਿਤੇ।
ਚੱਲ ਕਰ। ਮੇਰੀ ਸੁਣ ਗੱਲ, ਨਿਆਣੇ ਵੇਨੇ ਆ ਬਾਅਦ ਚ, ਉਹ ਖੇਡਣ ਗਏ ਹੋਣੇ ਆ ਜੇ ਕਿਸੇ ਦੇ ਘਰ।
ਕੀ ਆ? ਨੀ ਉਹ ਤੇ ਗਏ, ਉਹ ਡੇ ਪਰਲੀ ਗਲੀ 'ਚ ਖੇਡਣ।
ਮਾਤਾ ਪੈ ਗਈ ਲੰਮੇ ਤੇ ਇਹਨੇ ਜਾਣਾ ਵਾ ਸੌਂ।
ਆਹੋ।
ਇਹ ਕਹਿੰਦੀ ਲਵਲੀ ਕੰਮ ਬੜਾ ਕਰਦਾ, ਉਹਨੂੰ ਦੁੱਧ ਦਿਆ ਕਰੋ, ਘਿਓ ਦਿਆ ਕਰੋ।
ਆਹੋ।
ਏਦਾਂ ਨਾ ਕਰੀਏ, ਅੱਜ ਆਪਾਂ ਪੱਠੇ ਲੈ ਆਈਏ ਜਾ ਕੇ।
ਚੱਲ।
ਹਨਾ? ਇਹਨੂੰ ਦੱਸ ਕੇ ਨੀ ਜਾਣਾ, ਚੋਰੀ ਚੋਰੀ ਨਿਕਲ ਜੀਏ।
ਏਦਾਂ ਕਰਨੀ। ਹਾਂ। ਆਹੋ, ਓਦਾਂ ਇਹਨੇ ਜਾਣ ਨਹੀਂ ਦੇਣਾ।
ਜਾਣ ਨਹੀਂ ਦੇਣਾ।
ਆਹੋ।
ਤੇ ਨਿਆਣਿਆਂ ਨੂੰ ਨਾ ਦੱਸੀਏ, ਨਹੀਂ ਤੇ ਉਹਨਾਂ ਨਾਲ ਚੱਲ ਜਾਣਾ ਈ।
ਚੁੱਪ ਕਰਕੇ ਨਿਕਲ ਜਾਂਦੇ ਆ ਹੌਲੀ ਜੀ। ਇਹਦੀ ਮਾੜੀ ਜੀ
ਨਾਲੇ ਵੇਖਦੇ ਆ ਭਲਾ ਵੀ ਕਿੰਨਾ ਕੁ ਕੰਮ ਵਾ ਉੱਥੇ, ਕੀ ਕਰਦਾ ਲਵਲੀ ਉੱਥੇ।
ਮਾੜੀ ਜੀ ਆਖੇ ਦੀ ਲੱਗਦੀ ਆ ਨਾ, ਇਹਨੂੰ ਮੁੜ ਕੇ ਪਤਾ ਨੀ ਲੱਗਣਾ।
ਆਹੋ।
ਤੇ ਆਪਾਂ ਚੱਲ ਜਾਂਦੇ ਆ। ਏਦਾਂ ਕਰਨੇ ਆ ਵੀ ਚੱਲ ਜਿਹੜੇ ਪੱਠੇ ਪੁੱਠੇ ਵੱਢਾਂਗੇ, ਘਿਓ ਆਪਾਂ ਖਾਇਆ ਕਰਾਂਗੇ।
ਘਿਓ ਉਹੀ ਆਪਾਂ ਖਾਵਾਂਗੇ। ਇਹਨੂੰ ਕਵਾਂਗੇ ਹੁਣ ਸਾਨੂੰ ਦੇ ਹਾਂ ਦੁੱਧ ਤੇ ਨਾਲੇ ਦੇ ਘਿਓ।
ਉਹੋ ਹੀ ਨਾ। ਸਾਨੂੰ ਦੇ ਹਾਂ ਘਿਓ, ਅਸੀਂ ਲਿਆਂਦੇ ਪੱਠੇ ਤੇ ਅੱਜ ਏਦਾਂ ਕਰਨੇ ਆ।
ਆਹੋ। ਚੱਲ ਠੀਕ ਆ, ਚੱਲ ਫਿਰ ਚੱਲੀਏ। ਚੱਲ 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 ਚੱਲ
ਚੱਲ ਫਿਰ ਆ ਜਾ। ਆ ਜਾ, ਆ ਜਾ,
ਚੱਲ ਚੱਲ।
ਆ ਜਾ।
ਨੀ ਲਾਗਾ ਧੱਕਾ। ਇਹ ਵੀ ਕੰਮ ਕਿਹੜਾ ਸੌਖਾ ਵਾ।
ਹਾਏ ਨੀ ਥੱਕ ਗਈ ਆ ਮੈਂ ਤੇ। ਖਲਾਰ ਲਾ ਇੱਥੇ, ਖਲਾਰ ਲਾ, ਮੇਰੇ ਕੋ ਨਹੀਂ ਚੱਲਣ ਦੀ।
ਹੁਣ ਕੀ ਹੋ ਗਿਆ ਵਾ? ਚੱਲਣ ਨੀ ਡਈ ਤੇ ਚਲਾਉਣੀ ਤੇ ਪੈਣੀ ਆ।
ਥੱਕ ਗਈ ਭੈਣਾ ਮੈਂ। ਹਾਏ ਆ ਕਿੱਡੀ ਦੂਰ ਬੰਬੀ, ਹਲੇ ਬਹਿ ਜਾ।
ਹਾਏ ਹਾਏ, ਨੀ ਬਹਿ ਤੇ ਜਾ, ਤੇ ਉਹ ਕਰਨਾ ਨੀ ਉਹ ਕੰਮ ਜਿਹੜਾ ਕਰਨਾ ਈ ਆ ਉਹ ਤੇ ਕਰ ਲਈਏ।
ਥੱਕ ਗਈ ਆ ਭੈਣਾ, ਕਦੋਂ ਦੀਆਂ ਤੇ ਤੁਰੀਆਂ, ਘੰਟਾ ਹੋ ਗਿਆ ਵਾ।
ਨੀ ਛੇਤੀ ਕਰ ਗਾ, ਜੇ ਉਹ ਉੱਠ ਗਈ ਤੇ ਉਹਨੇ ਨੀ ਉਹ ਛੱਡਣਾ ਵੀ ਕਿੱਥੇ ਗਈਆਂ ਵਾ।
ਉੱਠ ਜੇਗਾ ਹੁਣ, ਉੱਠਦੀ ਆ ਤੇ ਮੈਂ ਕਹਾਂ ਮੈਨੂੰ ਲੱਗੀ ਭੁੱਖ।
ਉਹਨੂੰ ਕਿੱਡੀਆਂ ਨੀਂਦ ਵਾਲੀਆਂ ਗੋਲੀਆਂ ਦੇ ਕੇ ਆਈਆਂ ਜਿਹੜਾ ਉੱਠਣਾ ਨੀ ਉਹਨੇ।
ਅਮਰੂਦ ਖਾਣਾ ਵਾ?
ਨੀ ਮੈਂ ਨੀ ਖਾਣਾ ਅਮਰੂਦ ਮਰਾਦ, ਖਾ ਲਾ ਤੂੰ।
ਮੈਨੂੰ ਲੱਗੀ ਭੁੱਖ, ਮੈਂ ਤਾਂ ਘਰੋਂ ਨੀ ਕੁਛ ਖਾਧਾ ਤੇ ਮੇਰੇ ਹੁਣ ਢਿੱਡ 'ਚ ਚੂਹੇ ਨੱਚਣ ਦੇ ਆ।
ਇੱਕ ਤੇ ਚੂਹੇ ਬੜੀ ਛੇਤੀ ਨੱਚਦੇ ਤੇਰੇ ਢਿੱਡ ਦੇ ਵਿੱਚ।
ਹਾਂ, ਘੰਟਾ ਹੋ ਗਿਆ ਤੁਰੀਆਂ ਨੂੰ,
ਮੈਂ ਵੀ ਤੇ ਤੇਰੇ ਨਾਲ ਹੀ ਤੁਰੀ ਆ।
ਭੁੱਖ ਲੱਗ ਗਈ ਹੁਣ ਮੈਨੂੰ।
ਤੂੰ ਪਤਾ ਕੀ ਕਰ, ਤੂੰ ਇੱਥੇ ਬਹਿ ਕੇ ਨਾ ਅਮਰੂਦ ਖਾ।
ਹਾਂ।
ਮੈਂ ਵੇਖਦੀ ਜੇ ਮੇਰੇ ਕੋਲ ਚੱਲ ਜੂਗੀ ਨਾ, ਮੈਂ ਚਲਾ ਕੇ ਇਹਨੂੰ ਖੜਦੀ ਆ।
ਹੂੰ। ਚਲਾਉਣੀ ਆਉਂਦੀ ਆ?
ਵੇਖ ਲੈਨੇ ਚਲਾ ਕੇ, ਕਿਹੜੀ ਭੱਜ ਚੱਲੀ, ਤਿੰਨ ਟਾਇਰ ਹੈਗੇ, ਕਿਹੜੀ ਦੋਵਾਂ ਟਾਇਰਾਂ ਵਾਲੀ ਜਿਹੜੀ ਡਿੱਗ ਚੱਲੀ।
ਨੀ ਭੈਣੇ, ਪੈਲੀਆਂ ਬੜੀਆਂ ਨੀਵੀਆਂ ਈ, ਹੋਰ ਨਾ ਥੱਲੇ ਸੁੱਟਦੀ।
ਕੁਛ ਨੀ ਹੁੰਦਾ, ਵੇਖਾਂ ਭਲਾ ਟਰਾਈ ਕਰਕੇ।
ਚੱਲ ਫਿਰ ਮੈਂ ਨਾਲ ਦੀ ਨਾਲ ਅਮਰੂਦ ਖਾਈ ਜਾਨੀ।
ਆ ਜਾਈ ਭੱਜ ਕੇ ਜੇ ਮੈਂ ਡਿੱਗਣ ਲੱਗੂੰਗੀ ਤੇ।
ਚੱਲ ਚੱਲ, ਆ ਗਈ ਮੈਂ ਮਗਰੇ ਤੇਰੇ।
ਚੱਲ ਆ ਜਾ ਫਿਰ।
ਭੁੱਖ ਲੱਗੀ ਗੋਡੇ ਗੋਡੇ ਤੇ ਅਮਰੂਦ ਵੀ ਨੀ ਖਾਣ ਦੇ ਜਾਂਦੀ। ਚੱਲ ਜਾ, ਆ ਜਾਨੀ ਮੈਂ ਆਪੇ ਤੁਰ ਕੇ।
ਹਾਏ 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 ਹਾਏ।
ਹਾਏ ਹਾਏ ਨੀ ਹਾਏ, ਨੀ ਆ ਤਾਰਤੀ ਥੱਲੇ ਲੱਲਾ।
ਤਾਰਤੀ ਥੱਲੇ ਮੈਂ ਭਾਵੇਂ ਮਰ ਜਾਂਦੀ ਤੇ ਤੈਨੂੰ ਰੇਹੜੀ ਦੀ ਪਈ ਆ। ਖਾ ਲਾ ਤੂੰ ਅਮਰੂਦ ਉੱਥੇ ਬਹਿ ਕੇ।
ਮੈਂ ਤੈਨੂੰ ਪਹਿਲਾਂ ਕਿਹਾ ਨੀ ਚਲਾਉਣੀ ਚਲਾਉਣੀ ਆਉਂਦੀ ਨੀ ਤੇ ਬਹਿ ਗਈ ਉੱਤੇ ਚੜ ਕੇ।
ਤੇ ਚਲਾਉਣੀ ਨਹੀਂ ਆਉਂਦੀ ਤੇ ਮੈਂ ਕਿਹਾ ਜਾਚ ਸਿੱਖ ਲੈਨੇ ਆ, ਸੌਖੇ ਪੱਠੇ ਚੱਲ ਜਿਆ ਕਰਨਗੇ।
ਕੱਢ ਹੁਣ। ਪਹਿਲਾਂ ਹੀ ਕਹਿ ਮੈਨੂੰ ਵੀ ਨਹੀਂ ਚਲਾਉਣੀ ਆਉਂਦੀ।
ਚਲਾਉਣੀ ਨਹੀਂ ਆਉਂਦੀ ਤੇ ਤੂੰ ਅਮਰੂਦ ਖਾ ਲਾ ਹਾਂ, ਘਰੋਂ ਬੜੀ ਛੇਤੀ ਆਈ।
ਸ਼ੁਕਰ ਕਰ ਹਾਲੇ ਤੇਰੇ ਮਗਰ ਨਹੀਂ ਬੈਠੀ, ਓਦਾਂ ਭਾਵੇਂ ਮੈਨੂੰ ਸੁੱਟ ਦਿੰਦੀ।
ਉਹ ਉਹ ਭਾਵੇਂ ਮਗਰ ਆ ਜੇ ਜਿਹੜੀ ਸੁੱਤੀ ਛੱਡ ਕੇ ਆਈਆਂ।
ਨੀ ਚੱਲ ਗਾ।
ਨਹੀਂ ਰਾਤ ਤੇ ਚੜੀ ਗਈ ਆ, ਮੈਂ ਇੱਕ ਵਾਰੀ ਫੇਰ ਚਲਾ ਕੇ ਵੇਖਨੀ ਆ।
ਨੀ ਆ ਜੋੜੇ ਤੇਰੇ ਗਾੜੀ ਹੱਥ।
ਲੈ, ਇੱਕ ਵਾਰੀ ਮੈਨੂੰ ਮੈਨੂੰ ਚੜ ਕੇ ਵੇਖ ਲੈਂਦੇ ਵੇਲਾ ਭੈਣ ਬਣ ਕੇ ਜੇ ਹੁਣ ਆਏ ਆ ਨਾ।
ਮੈਂ ਨੀ ਉਹ ਫੜਨੀ।
ਨਾ ਫੜੀ ਵੇਲਾ ਇੱਕ ਵਾਰੀ, ਇੱਕੋ ਵਾਰੀ।
ਮੈਂ ਛੱਡਿਆ ਹੀ ਆ।
ਨਾਲੇ ਹੂਟਾ ਲੈ ਲਾਂਗੇ, ਬੜਾ ਚਿਰ ਹੋਇਆ ਅੜੀਏ ਹੂਟਾ ਲਏ ਨੂੰ ਕਦੇ।
ਚੱਲ ਜਾ ਲੱਲਾ। ਲੱਲਾ ਲੱਲਾ ਲੱਲਾ।
ਇਹ
ਹੂਟਾ ਲੈਂਦੀ ਲੈਂਦੀ ਨਾਸਾਂ ਭਾਵੇਂ ਹੁਣ ਬਣਾ ਕੇ ਬਹਿ ਜੇ।
ਚੱਲ ਗਈ ਚੱਲ ਗਈ ਚੱਲ ਗਈ ਚੱਲ ਗਈ, ਦੌੜਿਆ ਦੌੜਿਆ ਚੱਲ ਗਈ।
ਚੱਲ। ਮੈਨੂੰ ਵੀ ਬਾਹਰ ਲਾ। ਹਾਂ।
ਨਹੀਂ ਨਹੀਂ ਚੱਲ ਗਈ, ਆ ਜਾ, ਆ ਜਾ। ਨੀ ਨਾਲੋਂ ਨਾਲ ਪਾਈ ਵੀ ਜਾਵੀਂ ਹੁਣ।
ਪਾ ਤੇ ਪਾ ਤੇ ਆ ਨਾਲੋਂ ਨਾਲ, ਮੈਂ ਤਾਂ ਕਹਿੰਦੀ ਬੱਸ ਕਰਗਾ।
ਮੇਰੀ ਗੱਲ ਸੁਣ, ਓਦਾਂ ਇੱਕ ਗੱਲ ਹੀ ਓ, ਮਾਤਾ ਸੱਚ ਹੀ ਕਹਿੰਦੀ ਆ ਵੀ ਲਵਲੀ ਨੂੰ ਹਨਾ ਉੱਥੇ ਕੰਮ ਬੜਾ ਕਰਦਾ ਉਹ, ਸਾਨੂੰ ਤੇ ਪਤਾ ਹੀ ਅੱਜ ਲੱਗਾ।
ਸਹੀ ਗੱਲ ਵਾ ਉਹਦਾ।
ਆਹੋ।
ਪੱਠੇ ਵੱਢਣੇ ਐਵੇਂ ਪਏ ਆ ਵੇਹਾਂ, ਕਿੰਨੇ ਕਿੰਨੇ ਲੰਮੇ ਦੇ ਪੱਠੇ ਆ।
ਉਹੋ ਹੀ ਕਿ ਵੇਖਾਂ ਕਿੰਨੇ ਕਿੰਨੇ ਵੇਖਾਂ।
ਆਹ ਤੇ ਬੱਸ ਕਰ, ਹੋ ਚੱਲੀ ਆ ਪੰਡ। ਹਾਂ ਪਾਤੀ ਆ।
ਚੱਲ ਪਾ ਫਿਰ।
ਚੱਲ ਹੱਥ ਵੱਜ ਗਈ।
ਹੋ ਗਈ ਆ।
ਤੇ ਚੁੱਕਣੀ ਕਿੰਨੇ ਆ?
ਹੈਂ?
ਚੁੱਕਣੀ ਕਿੰਨੇ ਆ?
ਚੁੱਕਣੀ ਹੁਣ ਆਪ ਹੀ ਪੈਣੀ, ਹੋਰ ਕਿੰਨੇ ਚੁੱਕਣੀ?
ਮੇਰੇ ਕੋ ਨਹੀਂ ਚੁੱਕੀ ਜਾਣੀ, ਥੱਕ ਗਈ ਮੈਂ।
ਚਕਾਵੇਂਗੀ ਤੇ ਸਹੀ।
ਨੀ ਫਾਹਾ ਹੀ ਪਾ ਲਿਆ ਆ ਕੇ ਬੰਬੀ ਤੇ।
ਕਦੀ ਤੈਨੂੰ ਭੁੱਖ ਲੱਗ ਜਾਂਦੀ ਆ, ਕਦੀ ਤੂੰ ਥੱਕ ਜਾਂਦੀ ਆ। ਹੈ ਤੂੰ ਓਦਾਂ ਮੈਂ ਲਾਇਆ ਸਭ ਕਾਹੇ ਜੋਗੀ ਨਹੀਂ, ਘਰ ਵੀ ਨੀ ਤੈਨੂੰ ਕੁਛ ਕਰਨਾ ਆਉਂਦਾ ਤੇ ਤੈਨੂੰ ਬਾਹਰ ਵੀ ਨੀ ਕਰਨਾ ਆਉਂਦਾ।
ਨੀ ਜਾ ਠਾਂ, ਮੇਰੀ ਸੁਣ ਗੱਲ, ਜਦੋਂ ਅਸੀਂ ਨਾ ਪਿੰਡ ਦਸ ਦਸ ਡੰਗਰ ਰੱਖੇ ਸੀ ਤੇ ਕੱਲੀ ਪੱਠੇ ਲਿਆਉਂਦੀ ਹੁੰਦੀ ਸੀ।
ਤੇ ਹੁਣ ਕੀ ਗੱਲ, ਇੱਕ ਮੱਝ ਦੇ ਨੀ ਤੇਰੇ ਕੋਲ ਪਾਏ ਜਾਂਦੇ?
ਨਹੀਂ ਹੁਣ ਸਰੀਰ ਗਾਂਹ ਉਹੋ ਜਿਹਾ ਰਹਿਣਾ ਵਾ ਦੱਸ। ਹੁਣ ਜਦੋਂ ਬੰਦਾ ਬੁੱਢਾ ਹੁੰਦਾ ਸਰੀਰ ਉਹੋ ਜਿਹਾ ਥੋੜਾ ਰਹਿੰਦਾ ਵਾ।
ਇਹਦਾ ਮਤਲਬ ਵੀ ਤੂੰ ਇਹਦਾ ਮਤਲਬ ਵੀ ਤੂੰ ਮੰਨਦੀ ਆ ਵੀ ਤੂੰ ਬੁੱਢੀ ਹੋ ਗਈ ਆ।
ਆਹ ਬੁੱਢੀ ਹੋ ਗਈ ਆ ਦੱਸ।
ਹੋਰ ਕਿਆ ਗਿਆ ਤੂੰ?
ਜਾ ਠਾਂ, ਉਹ ਉਹ ਮੋਦਾਂ ਹੀ ਗੱਲ ਕਰਦੀ ਦੱਸ, ਸਰਸਰੀ ਤਾਂ ਬੁੱਢੀ ਹੋ ਗਈ ਆ ਮੈਂ।
ਚੱਲ ਚੁੱਪ ਕਰ ਤੇ ਚੱਲ ਗਾਂਹ ਚੱਲੀਏ, ਉਹ ਲਵਲੀ ਨੇ ਵੇਖ ਲਿਆ ਤਾਂ ਉਹਨੇ ਛੱਡਣਾ ਨੀ ਸਾਨੂੰ।
ਤੇ ਉਹ ਪਰੇ ਹੋਣੇ ਆ ਪਰਲੀ ਪੈਲੀ ਦੇ ਵਿੱਚ।
ਚੱਲ ਫਿਰ।
ਉਹ ਅਮਰੂਦ ਲੱਗੇ ਆ, ਤੋੜੀਏ ਨਾ ਉੱਥੋਂ। ਉਹ ਵੇ ਪਤਾ ਨੀ ਕਿੰਨਾ ਦੇ ਆ।
ਹੁਣ ਤੇਰਾ ਅਮਰੂਦਾਂ 'ਚ ਧਿਆਨ ਹੋ ਗਿਆ।
ਨੀ ਵੇਖਣ ਨੂੰ ਵੇਖ ਕਿੰਨੇ ਸੋਹਣੇ ਲੱਗਣ ਦੇ, ਉਹ ਵੇ ਕਿੰਨੇ ਸੋਹਣੇ ਲੱਗਣ ਦੇ ਆ ਵੇ, ਦੋ ਬੂਟੇ ਹੀ ਉਹ ਵੇ।
ਅੜੀਏ ਉੱਥੇ ਤੇ ਘਾਹ ਬੜਾ ਲੱਗਣ ਡਿਆ, ਵੇਖਾਂ ਗਾੜੀ ਕਿੰਨਾ ਵਾ।
ਆ ਜਾਂਗੋ, ਕੁਛ ਨੀ ਹੁੰਦਾ, ਖਾਂਦੇ ਆ ਸਵਾਦ।
ਮੈਂ ਪੱਠੇ ਵੱਢਣ ਲਵਲੀ ਦੇ ਵੱਢਣ ਡੇ ਅਸੀਂ ਦੋ ਜਣੇ, ਤੇ ਇਹ ਕਿੱਧਰ ਆਈਆਂ ਵੱਢਣ? ਆ ਲਵਲੀ ਨੂੰ ਦੱਸਣਾ ਜਾ ਕੇ ਵੀ ਆ ਆਣ ਕੇ ਵੇਖ ਲਾ ਕਿ ਜਿਹੜੇ ਜਿਹੜੇ ਡਈਆਂ ਕੰਮ ਕਰਨ, ਮੈਂ ਤੇ ਤੂੰ ਵੱਢਣ ਤੇ ਡੇ ਆ ਤੇਰੇ।
ਹਾਂ।
ਆ ਗਾਂ ਕਦੋਂ ਦੀ ਗਈ ਅਮਰੂਦ ਤੋੜਨ, ਕਦੋਂ ਅਮਰੂਦ ਤੋੜ ਕੇ ਲਿਆ।
ਉਹ ਮੇਰੀ ਗੱਲ ਸੁਣ, ਤੂੰ ਕਰਨ ਆਈ ਆ ਇੱਥੇ?
ਅਸੀਂ ਤਾਂ ਪੱਠੇ ਲੈਣ ਆਈਆਂ ਵਾ, ਮਾਤਾ ਆਖਣ ਦੀ ਇਹਨੂੰ ਵੀ ਲਵਲੀ ਕੰਮ ਬੜਾ ਕਰਦਾ ਵਾ, ਉਹ ਸਾਰਾ ਦਿਨ ਲੱਗਾ ਰਹਿੰਦਾ ਵਾ, ਅਸੀਂ ਕਿਹਾ ਅੱਜ ਅਸੀਂ ਲੈ ਆਉਂਦੇ ਆ।
ਹਾਂ, ਤੇ ਤੁਸੀਂ ਪੱਠੇ ਲੈਣ ਆ ਗਈਆਂ ਤੁਸੀਂ? ਦੂਜੀ ਕਿੱਥੇ ਆ?
ਉਹ ਉਹ ਅਮਰੂਦ ਤੇ ਚੜੀ ਤਾਂ ਹਾਂ ਅਮਰੂਦ ਤੋੜਨ ਦੀ।
ਉਹ ਪਤਾ ਹੈਗਾ ਅਮਰੂਦ ਕਿਹਦੇ ਆ?
ਚੱਲ ਹੁਣ ਕੋ ਚੱਲ ਹੁਣ ਕੁਛ ਕਿਹੋ ਨਾ ਜੇ ਆ ਗਏ ਆ ਤੇ।
ਬਗਾਨੇ ਅਮਰੂਦ ਵਾ। ਪੱਠੇ ਲੈਣ ਆ ਗਈਆਂ ਤੇ ਜਦੋਂ ਅਸੀਂ ਦੋਵੇਂ ਜਣੇ ਵੱਢਣ ਦੇ ਤੇ ਫੇਰ ਕਾਹਦੀ ਆਖਰ ਆ ਗਈ ਤੁਹਾਨੂੰ ਪੱਠੇ ਲਿਆਉਣ ਦੀ?
ਅਸੀਂ ਤੇ ਆਖਿਆ ਵੀ ਚੱਲ ਮਾਤਾ ਡਈ ਆ ਕਹਿਣ ਤੇ ਚੱਲ ਜਾ ਕੇ ਤੇ ਲੈ ਆਉਂਦੇ, ਘਰ ਵੀ ਅਸੀਂ ਕੀ ਕਰਨਾ ਵਿਹਲੀਆਂ ਅਸੀਂ।
ਮਾਤਾ ਤੇ ਨਹੀਂ ਕਿਹਾ ਹੋਣਾ, ਉਹਨੂੰ ਦੱਸ ਕੇ ਆਈਆਂ ਜੇ ਤੁਸੀਂ?
ਉਹ ਸੁੱਤੀ ਸੀ।
ਸੁੱਤੀ ਹੀ ਇੱਥੇ। ਜਾ ਦੌੜ ਜੋ ਘਰ ਨੂੰ, ਅਸੀਂ ਲੈ ਆਵਾਂਗੇ ਪੱਠੇ।
ਹਾਏ ਹਾਏ, ਗੁੱਸੇ ਗੱਲ ਹੀ ਹੋਣ ਆ ਦੱਸ।
ਮੂੰਹ ਚੁੱਕਿਆ ਤੇ ਆਉਣ ਨੂੰ ਆ ਜਾਂਦੀਆਂ ਜੇ। ਮੈਂ ਤੈਨੂੰ ਕਹਿਣ ਡਿਆ ਵੀ ਜਾ ਦੌੜ ਜਾ, ਜਾ ਉਹਨੂੰ ਵੀ ਲਾ ਲਾ ਅਮਰੂਦ ਤੋਂ।
ਆ ਡੰਡਾ, ਆ ਡੰਡਾ ਦੇਈ ਪਹਿਲਾਂ, ਇਹਨੂੰ ਛੱਡ ਦੇ।
ਆਪਾਂ ਚੱਲ ਜਾਂਦੇ ਆ।
ਚੱਲ ਜਾ ਜਾ ਫਿਰ ਜਾ, ਅਸੀਂ ਲੈ ਆਉਂਦੇ ਆ ਪੱਠੇ, ਜਾਓ। ਬੇਇੱਜ਼ਤੀ ਕਰਾਉਂਦੀਆਂ ਜੇ ਇੱਥੇ।
ਲੈ ਦੱਸ, ਕੰਮ ਵਿੱਚ ਵੀ ਕੋਈ ਬੇਇੱਜ਼ਤੀ ਹੁੰਦੀ ਆ?
ਚੰਗਾ ਕੰਮ ਹੀ ਆ ਪੱਠੇ ਵੱਢਣ ਦੀਆਂ, ਤੁਸੀਂ ਆਣ ਕੇ ਜਦ ਫਿਰ ਰੋਜ਼ ਲੈ ਜਾ ਕਰੋ।
ਲੈ ਜਾ ਕਰਾਂਗੇ ਆਪਾਂ, ਰੋਜ਼ ਲੈ ਜਾ ਕਰਾਂਗੇ, ਤੁਸੀਂ ਘਰ ਬਹਿ ਜਾਓ।
ਐਵੇਂ ਕਿ ਮੈਂ ਕੋ ਖਾ ਕੇ ਜਾਣਾ ਵਾ ਹੁਣ।
ਤਾਂ ਚੱਲੇ ਆ ਬਾਬਾ, ਚੱਲੇ ਆ, ਚੱਲੇ ਆ, ਜਾਓ ਤੁਸੀਂ ਜਾਓ ਕੰਮ ਕਰ ਲਓ।
ਆਹ ਕਿੱਥੋਂ ਸ਼ਦੈਣ ਕਿਤੇ ਪੱਲੇ ਪੈ ਗਈ ਏ। ਦੱਸ ਮਾਤਾ ਨੇ ਕਿਤੇ ਉਦਾਂ ਗੱਲ ਕੀਤੀ ਹੋਣੀ ਆ ਤੇ ਪੱਠੇ ਲੈਣ ਆ ਗਈਆਂ ਈ। ਹੱਦ ਹੋ ਗਈ ਏ ਮੈਂ ਨਾ ਕਿਤੇ ਇਹਨਾਂ ਵਾਲੀ। ਕੋਈ ਗੱਲ ਨਹੀਂ, ਉਹ ਬਾਹਰ ਵਾਲੇ ਨੂੰ ਕਰਨਾ ਵਾ ਫੋਨ ਵੀ ਇਹਨਾਂ ਨੂੰ ਸਮਝਾਇਆ ਨਹੀਂ ਜਾਂਦਾ ਤੇਰੇ ਕੋਲ।
ਲੈ ਇਹਦੀ ਤੇ ਖਾਤਰ ਹੋ ਗਈ ਓ। ਮੈਂ ਨਹੀਂ ਹੁਣ ਇੱਥੋਂ ਜਾਣਾ, ਜਿੰਨਾ ਚਿਰ ਉਹ ਜਾਂਦਾ ਨਹੀਂ ਨਾ ਉਹਨਾਂ ਚਿਰ ਨਹੀਂ ਮੈਂ ਜਾਂਦੀ ਹੁਣ। ਕੋਈ ਨੀ ਕੋਈ ਨੀ, ਇਹਦੀ ਹੋਣ ਦੇ ਇਹਦੀ ਕੁੱਤੇ ਖਾਣੀ ਹੁਣ। ਚਲ ਗਿਆ ਹੁਣ, ਹੁਣ ਮੈਂ ਜਾਨੀ ਆਂ।
ਨਹੀਂ ਚੱਲ ਗਾ ਚੱਲੀਏ।
ਕੀ ਹੋ ਗਿਆ ਵਾ?
ਚੱਲ ਚੱਲੀਏ ਗਾ, ਹੋਣਾ ਕੀ ਆ।
ਤੈਨੂੰ ਕੋਈ ਦਿਖ ਤੇ ਨਹੀਂ ਗਿਆ ਇੱਥੇ?
ਆਹ ਦੇਖਣਾ ਵਾ ਇੱਥੇ ਮੈਨੂੰ ਉਹ ਆਇਆ ਸੀ ਮੇਰੇ ਵੱਲ ਲਵਲੀ, ਉਹਨੇ ਬੇਇੱਜ਼ਤੀ ਕੀਤੀ ਵਾਧੂ ਦੀ, ਭਰਾ ਏਡਾ ਲੰਮਾ ਡੰਡਾ ਲੈ ਗਿਆ ਤੇ ਮੇਰੇ ਦੁਆਲੇ ਹੋ ਗਿਆ।
ਹੂੰ ਵੱਜੀਆਂ ਤੇ ਨਹੀਂ ਤੇਰੇ?
ਲੈ ਕਿੱਡੀ ਖੁਸ਼ ਹੁੰਦੀ ਆ ਵੇਖ, ਆਪ ਤੇ ਚੱਲ ਗਈ ਤੂੰ ਉਹਨੂੰ।
ਨਹੀਂ ਆਪੇ ਕਹਿੰਦੀ ਅਮਰੂਦ ਲੈ ਕੇ ਆ, ਅਮਰੂਦ ਲੈ ਕੇ ਆ। ਚੰਗਾ ਹੋਇਆ ਮੈਂ ਇੱਥੇ ਹੈ ਨਹੀਂ, ਮੇਰੇ ਵੀ ਨਾਲ ਹੀ ਖੜਕਣੀਆਂ ਸੀ।
ਉਹਨੇ ਭਰਾ ਕਿੰਨੀ ਮੇਰੀ ਬੇਇੱਜ਼ਤੀ ਕੀਤੀ, ਕਹਿੰਦਾ ਮਾਤਾ ਨੂੰ ਦੱਸ ਕੇ ਆਈਆਂ ਵਾ।
ਨਹੀਂ ਤੇ ਉਹਨੂੰ ਇੰਨਾ ਨਹੀਂ ਦੇਖਦਾ ਵੀ ਮੇਰਾ ਹੀ ਕੰਮ ਕਰਨ ਡੀਆਂ ਆ ਕੇ।
ਮੈਂ ਤੇ ਕਿਹਾ, ਮੈਂ ਕਿਹਾ ਤੁਹਾਡਾ ਹੀ ਕੰਮ ਉਹ, ਨਾਲੇ ਅਸੀਂ ਰੋਜ਼ ਲੈ ਜਾ ਕਰਾਂਗੇ, ਅਸੀਂ ਸਾਡੀ ਬੇਇੱਜ਼ਤੀ ਨਾ ਕਰਾਇਓ, ਇਹ ਆ ਗਈਆਂ ਮੂੰਹ ਚੁੱਕ ਕੇ ਉਹ ਅਜੇ ਆ।
ਲੈ ਇਹ ਚ ਕਾਹਦੀ ਬੇਇੱਜ਼ਤੀ ਅੜੀਏ, ਜਦੋਂ ਆਪਾਂ ਪਿੱਛੇ ਕੰਮ ਕਰਦੇ ਉਦੋਂ ਤਾਂ ਸਾਡੀ ਕੋਈ ਬੇਇੱਜ਼ਤੀ ਹੁੰਦੀ ਨਹੀਂ, ਉਦੋਂ ਤਾਂ ਆਪਾਂ ਸਾਰਾ ਕਰਦੇ ਆ।
ਨਾ ਉਦੋਂ ਵੀ ਤਾਂ ਕਰੀਦਾ ਸੀ, ਐ ਮੈਂ ਜਾਣ ਗਈ।
ਇਹਨਾਂ ਦੀ ਉਹਦੀ ਵੀ ਬੜੀ ਬੇਇੱਜ਼ਤੀ ਹੁੰਦੀ, ਮਾਤਾ ਦੀ ਵੀ, ਇਹਦੀ ਵੀ ਬੇਇੱਜ਼ਤੀ ਹੁੰਦੀ ਆ। ਪਤਾ ਨੀ ਕੀ ਇਹਨਾਂ ਨੂੰ ਕੀ ਦਿਖਦਾ ਹੀ ਇਹਨਾਂ ਨੂੰ ਇਹ ਕੰਮ।
ਚੱਲ ਤੇਰੀ ਤਾਂ ਹੋਈ ਨੀ ਆ, ਮੇਰੀ ਹੋ ਗਈ ਬਥੇਰੀ।
ਚੱਲ ਚੱਲੀਏ ਫਿਰ, ਆ ਜਾ ਆ ਜਾ ਆ ਜਾ ਆ ਜਾ।